ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣੇ।
ਜੀ ਸਰ, ਇੱਥੇ ਤੁਸੀਂ ਕਿਹੜਾ ਉਪਰਾਲਾ ਕਰ ਰਹੇ ਹੋ?
ਭੈਣੇ, ਅਸੀਂ ਨਾ ਇੱਥੇ ਗੁਰਬਾਣੀ ਸੁਣਾਓ ਇਨਾਮ ਪਾਓ ਦਾ ਇੱਕ ਲੰਗਰ ਲਗਾਇਆ ਹੋਇਆ ਹੈ। ਇੱਕ ਯੂਨੀਕ ਲੰਗਰ ਹੈ ਜਿਹੜਾ ਵੱਖਰਾ ਜਿਹਾ, ਵੀ ਬੱਚਿਆਂ ਤੋਂ ਇਹ ਪੇਪਰ ਜਿਹੜੇ ਭਰ ਕੇ ਦਿੰਦੇ ਆ ਸਾਨੂੰ ਤੇ ਉਹਦੇ ਬਦਲੇ ਇਹਨਾਂ ਨੂੰ ਗਿਫਟ ਮਿਲਦੇ ਆ। ਪੇਪਰ ਦੇ ਵਿੱਚ ਜਿਹੜੇ ਸਵਾਲ ਜਵਾਬ ਹੁੰਦੇ ਆ, ਤੁਹਾਨੂੰ ਮੈਂ ਦਿਖਾਉਣਾ ਹੈ ਵੀ ਇਹ ਜਿਵੇਂ ਆਪਾਂ ਕਹਿ ਸਕਦੇ ਆ ਵੀ ਇਤਿਹਾਸ ਨਾਲ ਜੁੜੇ ਹੋਏ ਆ, ਜਿਵੇਂ ਛੋਟੀ ਉਮਰ ਵਿੱਚ ਗੁਰੂ ਰਾਮਦਾਸ ਜੀ ਕੀ ਵੇਚਦੇ ਸਨ, ਗੁਰੂ ਤੇਗ ਬਹਾਦਰ ਜੀ ਨਾਲ ਦਿੱਲੀ ਕੌਣ-ਕੌਣ ਗਿਆ ਸੀ, ਇਸ ਤਰ੍ਹਾਂ ਛੋਟੇ ਛੋਟੇ ਸਵਾਲ ਹੈਗੇ ਆ। ਸਾਰੇ ਸਵਾਲਾਂ ਦੇ ਜਵਾਬ ਲਿਖ ਕੇ ਦਿੰਦੇ ਆ ਸਾਨੂੰ, ਫਿਰ ਇਹਨਾਂ ਨੂੰ ਇਹਦੇ ਬਦਲੇ ਅਸੀਂ ਗਿਫਟ ਦਿੰਨੇ ਆ। ਇਹਨੂੰ ਅਸੀਂ ਜਿਹੜਾ ਕਹਿ ਦਿੰਨੇ ਹੈਗੇ ਆ ਵੀ ਗੁਰਬਾਣੀ ਦਾ ਲੰਗਰ ਕਹਿ ਦਿੰਨੇ ਆ, ਵੀ ਇੱਕ ਬੜੇ ਲੰਗਰ ਲੱਗੇ ਹੋਏ ਆ ਇੱਥੇ ਸਾਰੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤੁਸੀਂ ਦੇਖਿਆ ਹੋਣਾ ਵੀ ਬਹੁਤ ਲੰਗਰ ਲੱਗੇ ਹੋਏ ਆ। ਇੱਕ ਯੂਨੀਕ ਲੰਗਰ ਅਸੀਂ ਲਗਾਇਆ ਜਿਹੜਾ ਸਭ ਤੋਂ ਵੱਖ ਲੰਗਰ ਹੈ ਤੇ ਸਾਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਹੀ ਲੰਗਰ ਇਸ ਤਰ੍ਹਾਂ ਦਾ ਲੱਗਿਆ ਹੋਇਆ ਜਿਹੜਾ ਗਿਫਟ ਦੇ ਰਿਹਾ ਨਾਲ ਨਾਲ। ਤੇ ਤੁਹਾਨੂੰ ਮੈਂ ਦਿਖਾਉਣਾ ਗਿਫਟ ਵੀ ਕੀ ਕੀ ਦਿੱਤੇ ਜਾ ਰਹੇ ਆ ਨਾਲ ਨਾਲ, ਤੇ ਉਹ ਵੀ ਤੁਹਾਨੂੰ ਦਿਖਾ ਦਿੰਦਾ ਹੈਗਾ ਥੋੜ੍ਹਾ ਜਿਹਾ। ਤੇ ਸੰਗਤ ਦਾ ਤੁਸੀਂ ਰਸ਼ ਦੇਖ ਹੀ ਰਹੇ ਹੋ ਵੀ ਕਿੰਨਾ ਕੁ ਹੈਗਾ ਇੱਥੇ, ਜਿਹੜੇ ਸਾਰੇ ਗਿਫਟ ਲੈਣ ਵਾਲੇ ਹੀ ਹੈ। ਥੋੜ੍ਹੀ ਥੋੜ੍ਹੀ ਸਾਈਡ ਦਿਓ ਜੀ, ਥੋੜ੍ਹੀ ਥੋੜ੍ਹੀ ਸਾਈਡ ਦਿਓ, ਥੋੜ੍ਹੀ ਥੋੜ੍ਹੀ ਸਾਈਡ। ਇਹ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਪੇਪਰ ਦੇ ਰਹੇ ਆ ਬੱਚੇ ਨਾਲ ਨਾਲ, ਇਹ ਨਹੀਂ ਕਿ ਇੱਥੇ ਤੁਸੀਂ ਆਸੇ-ਪਾਸੇ ਝਾਤ ਮਾਰੋਗੇ ਤੇ ਸਾਰੇ ਪੇਪਰ ਦੇ ਰਹੇ ਆ ਬੱਚੇ ਇਹ। ਤੇ ਜੇ ਆਪਾਂ ਕਹਿ ਲਈਏ ਵੀ ਨਕਲ ਮਾਰ ਕੇ ਵੀ ਆਉਂਦੇ ਤੇ ਉਹਨਾਂ ਨੂੰ ਸਵਾਲਾਂ ਦੇ ਜਵਾਬ ਨਾਲ ਪੁੱਛੇ ਜਾਂਦੇ ਆ। ਤੇ ਅਸੀਂ ਇੱਕ ਇਹ ਫੱਟੀ ਬਣਵਾਈ ਹੋਈ ਹੈ ਊੜੇ ਐੜੇ ਵਾਲੀ। ਇਹ ਵੀ ਇੱਕ ਬੜੀ ਯੂਨੀਕ ਜਿਹੀ ਚੀਜ਼ ਹੈ ਵੀ ਤੁਸੀਂ ਘਰਾਂ ਦੇ ਵਿੱਚ ਲਗਾਓ ਊੜਾ ਐੜਾ ਤਾਂ ਕਿ ਬੱਚਿਆਂ ਨੂੰ ਸਮਝ ਆ ਸਕੇ ਊੜੇ ਐੜੇ ਬਾਰੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜੀ, ਇਹ ਕਾਰ ਹੈਂਗਿੰਗ ਹੈ ਜਿਹਦੇ ਉੱਤੇ ਹਨਾ ਮੂਲ ਮੰਤਰ ਲਿਖਿਆ ਹੋਇਆ ਹੈ। ਤੇ ਇਹ ਜਦੋਂ ਤੁਸੀਂ ਹਨਾ ਵੀ ਲਗਾਉਣੇ ਹੋ ਕਾਰ ਦੇ ਵਿੱਚ ਹਨਾ, ਬੱਚਿਆਂ ਵਾਸਤੇ ਇਹ ਗਿਫਟ ਬਣਾਏ ਆ ਅਸੀਂ, ਤੇ ਸ਼ੌਂਕ ਹੁੰਦਾ ਬੱਚਿਆਂ ਨੂੰ। ਇੱਕ ਅਸੀਂ ਆ ਜਿਹੜਾ ਹੈਗਾ ਕੀਰਿੰਗ ਬਣਾਇਆ ਹੋਇਆ ਬਈ ਇਹਦੇ ਉੱਤੇ ਸਲੋਗਨ ਲਿਖਿਆ ਹੋਇਆ, ਵੱਡੀਆਂ ਨਿਸ਼ਾਨੀਆਂ ਨਾਲ ਹੌਸਲੇ ਵੀ ਵੱਡੇ ਹੋ ਜਾਂਦੇ ਹਨ। ਵੱਡੇ ਨਿਸ਼ਾਨੇ ਤੁਹਾਡੇ ਹੋਣਗੇ ਤੇ ਤੁਹਾਡੇ ਜਿਹੜੇ ਹੌਸਲੇ ਆ ਉਹ ਵੱਡੇ ਹੋ ਜਾਂਦੇ ਆ, ਜਦੋਂ ਤੁਸੀਂ ਕਿਸੇ ਨਿਸ਼ਾਨੇ ਨੂੰ ਵੱਡਾ ਮਿੱਥ ਲੈਂਦੇ ਹੋ ਵੀ ਅਸੀਂ ਆਹ ਵੱਡੀ ਚੀਜ਼ ਕਰਨੀ ਹੈ ਤਾਂ ਹਨਾ ਜੀ। ਇਸੇ ਤਰ੍ਹਾਂ ਵੀ ਸਲੋਗਨ ਲਿਖੇ ਹੋਏ ਦੋਨੋਂ ਪਾਸੇ ਇਹਨਾਂ ਦੇ। ਤੇ ਇਹ ਸਾਰੇ ਬਈ ਨਾਲ ਨਾਲ ਇੱਕ ਕਾਪੀ ਬਣਵਾਈ ਹੋਈ ਹੈ ਜਿਨ੍ਹਾਂ ਉੱਤੇ ਚਾਰ ਸਾਹਿਬਜ਼ਾਦਿਆਂ ਦੇ ਜਿਹੜੇ ਅਸੀਂ ਤਸਵੀਰ ਲਗਾਈ ਹੈਗੀ ਹੈ। ਬੱਚਿਆਂ ਨੂੰ ਅਸੀਂ ਦਿੰਨੇ ਹਾਂ। ਅਸੀਂ ਕਹਿੰਦੇ ਚਾਹੇ ਤੇ ਤੁਸੀਂ ਵਾਹਿਗੁਰੂ ਵਾਹਿਗੁਰੂ ਲਿਖੋ ਜਾਂ ਆਪਦਾ ਕੋਈ ਸਿਲੇਬਸ ਕਰੋ ਜਾਂ ਕੁਝ ਵੀ ਕਰੋ, ਕਮ ਸੇ ਕਮ ਉਹਨਾਂ ਨੂੰ ਯਾਦ ਰਹੂਗਾ। ਜਿਵੇਂ ਅੱਜ ਕੱਲ੍ਹ ਆਪਾਂ ਵੇਖਦੇ ਹਾਂ ਕਿ ਡੋਨੀ ਜਿਹੜਾ ਡੋਰੀਮੋਨ ਵਗੈਰਾ ਜਾਂ ਹੋਰ ਇਹਨਾਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ, ਤੇ ਅਸੀਂ ਸੋਚਿਆ ਸੀ ਕਿਉਂ ਨਾ ਅਸੀਂ ਇੱਕ ਅਲੱਗ ਜਿਹੀ ਫੋਟੋ ਲਗਵਾਈਏ ਜਿਹਦੇ ਨਾਲ ਬੱਚਿਆਂ ਨੂੰ ਯਾਦ ਰਹੇ ਵੀ ਅਸੀਂ ਕਿੱਥੋਂ ਗਏ ਸੀ ਤੇ ਕਿੱਥੋਂ ਆਏ ਹਾਂ। ਤੇ ਉਸ ਤੋਂ ਬਾਅਦ ਜਿਹੜੀ ਕਿਤਾਬਾਂ ਆ ਜਾਂਦੀਆਂ ਵੱਡਿਆਂ ਲਈ, ਅਸੀਂ ਕਿਤਾਬਾਂ ਰੱਖੀਆਂ ਹੋਈਆਂ, ਸਦਾ ਮਨ ਚਾਓ ਜਾਂ ਅਸਲ ਵਿੱਦਿਆ ਜਾਂ ਮਸਕੀਨ ਜੀ ਦੀ ਇੱਕ ਬੁੱਕ ਹੈਗੀ ਹੈ। ਤੇ ਇਸੇ ਤਰ੍ਹਾਂ ਦੀਆਂ ਅਲੱਗ-ਅਲੱਗ ਕਿਤਾਬਾਂ ਹੈਗੀਆਂ ਜਿਹੜੇ ਬੱਚੇ ਵੱਡੇ ਆਉਂਦੇ ਆ, ਸਾਰੇ ਥੋੜ੍ਹੇ ਜਿਹੇ ਵੱਡੇ ਹੁੰਦੇ ਆ, ਉਹਨਾਂ ਵਾਸਤੇ ਇਹ ਕਿਤਾਬਾਂ ਹੁੰਦੀਆਂ ਜੀ। ਇਹ ਸਾਰਾ ਅਸੀਂ ਉਪਰਾਲਾ ਜਿਹੜਾ ਵੀ ਕਰ ਰਹੇ ਹੈਗੇ ਆ ਵੀ ਤਾਂ ਕਿ ਜਿਹੜਾ ਜਾਗਰੂਕ ਹੋ ਸਕਣ, ਜਿਹੜੀ ਸੰਗਤ ਹੈ ਜਾਗਰੂਕ ਹੋ ਸਕੇ। ਤੇ ਤੁਸੀਂ ਆ ਕੈਮਰਾ ਥੋੜ੍ਹਾ ਘੁਮਾਓਗੇ ਤੁਹਾਨੂੰ ਦਿਖ ਵੀ ਜਾਊਗਾ ਵੀ ਕਿੰਨੀ ਕੁ ਸੰਗਤ ਕਰ ਰਹੀ ਹੈ ਇਹ ਪੇਪਰ ਤੇ ਕਿੰਨੀ ਕੁ ਸੰਗਤ ਵੇਟ ਕਰ ਰਹੀ ਹੈ ਪੇਪਰ ਲੈਣ ਲਈ।
ਇਹ ਸਾਰੀ ਸੰਗਤ ਪੇਪਰ ਭਰ ਰਹੀ ਹੈ। ਹਾਂਜੀ, ਕਈ ਵਾਰ ਇਸ ਤਰ੍ਹਾਂ ਆਪਾਂ ਨੂੰ ਲੱਗਦਾ ਵੀ ਠੀਕ ਹੈ, ਮੈਂ ਕਹੂੰਗਾ ਵੀ ਇਹ ਨਕਲ ਮਾਰ ਕੇ ਕਰ ਰਹੇ ਹੈ ਜਾਂ ਇੱਕ ਦੂਜੇ ਨੂੰ ਪੁੱਛ ਕੇ ਕਰ ਰਹੇ ਹੈ, ਪਰ ਤੁਸੀਂ ਇਹ ਦੇਖੋ ਵੀ ਜੇ ਇੱਕ ਛੋਟਾ ਜਿਹਾ ਬੱਚਾ ਇਹ ਆਪਦੇ ਪਾਪਾ ਨੂੰ ਪੁੱਛ ਰਿਹਾ, ਉਹ ਦੇਖੋ, ਤੁਸੀਂ ਦੇਖੋਗੇ ਪਾਪਾ ਨੂੰ ਪੁੱਛ ਰਿਹਾ, ਤੇ ਕਮ ਸੇ ਕਮ ਉਹਦਾ ਸਵਾਲ ਦਾ ਜਵਾਬ ਤਾਂ ਉਹਨੂੰ ਮਿਲ ਰਿਹਾ ਨਾ। ਕਮ ਸੇ ਕਮ ਉਹਦੇ ਪਾਪਾ ਉਹਨੂੰ ਦੱਸਣਗੇ ਤਾਂ ਸਹੀ ਨਾ ਵੀ ਛੋਟੇ ਸਾਹਿਬਜ਼ਾਦੇ ਕਿੱਥੇ ਰਹਿੰਦੇ ਸੀ, ਕੀ ਹੋਇਆ ਸੀ, ਕਿਵੇਂ ਹੋਇਆ ਸੀ, ਪਹਿਲੀ ਰਾਤ ਕਿੱਥੇ ਰੁਕੇ ਸੀ। ਇਹ ਚੀਜ਼ਾਂ ਦੇ ਜਵਾਬ ਤਾਂ ਮਿਲ ਰਹੇ ਆ ਨਾ। ਅਸੀਂ ਕਹਿੰਦੇ ਵੀ ਸਾਡਾ ਇਹ ਲੰਗਰ ਹੈ ਬਈ ਠੀਕ ਹੈ, ਲੰਗਰਾਂ ਦੇ ਵਿੱਚ ਵੇਸਟੇਜ ਹੁੰਦੀ ਹੈ ਸਾਰਿਆਂ ਦੇ ਵਿੱਚ, ਸਾਰਿਆਂ ਦੇ ਸਬਜ਼ੀਆਂ ਵੀ ਬਚਦੀਆਂ, ਸਾਰਾ ਕੁਝ ਬਚਦਾ, ਪਰ ਸਾਡੇ ਲੰਗਰ ਦੇ ਵਿੱਚ ਕੋਈ ਬਚਦਾ ਨਹੀਂਗਾ। ਸਾਡੇ ਲੰਗਰ ਦੇ ਵਿੱਚ ਸਾਰਾ ਕੁਝ ਮਿਲਦਾ ਹੀ ਮਿਲਦਾ। ਉਹ ਸਾਡਾ ਲੰਗਰ ਜਿਹੜਾ ਇਤਿਹਾਸ ਦਾ ਲੰਗਰ ਇਹ ਲਾਇਆ ਹੋਇਆ ਸੀ ਤੇ ਸਾਰੀ ਸੰਗਤ ਛਕ ਕੇ ਜਾ ਰਹੀ ਹੈ ਜੀ।
ਸਰ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇਤਿਹਾਸ ਦਾ ਜਿਹੜਾ ਲੰਗਰ ਲਗਾਇਆ ਹੈਗਾ ਆ, ਤੁਹਾਨੂੰ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਮਿਲਦਾ ਹੈਗਾ ਇੱਥੇ ਜੀ?
ਸੰਗਤ ਨਾ ਹੀ ਉਡੀਕਦੀ ਹੈ, ਹਰ ਸਾਲ ਇਹਨੂੰ ਉਡੀਕਦੀ ਹੈ ਕਿ ਇਹ ਲੰਗਰ ਲੱਗੂਗਾ। ਬੱਚੇ ਖਾਸ ਕਰਕੇ ਵੇਟ ਕਰਦੇ ਆ ਵੀ ਲੰਗਰ ਲੱਗੂਗਾ ਤੇ ਅਸੀਂ ਇਹ ਲੰਗਰ ਛਕ ਕੇ ਆਉਣਾ ਹੈਗਾ। ਜਿਹੜੇ ਬੱਚੇ ਇਸ ਸਾਲ ਆਏ ਆ, ਅਗਲੇ ਸਾਲ ਫੇਰ ਆਉਣਗੇ। ਜਿਹੜੇ ਬੱਚੇ ਤੁਸੀਂ ਦੇਖ ਹੀ ਰਹੇ ਹੋ, ਵੈਸੇ ਮੈਨੂੰ ਦੱਸਣ ਦੀ ਲੋੜ ਨਹੀਂ ਕਿੰਨੀ ਕੁ ਸੰਗਤ ਬੈਠੀ ਪੇਪਰ ਭਰ ਰਹੀ ਹੈ। ਬਹੁਤ ਜਣੇ ਹੁੰਦੇ ਆ ਜਿਹੜੇ ਆ ਕੇ ਇੱਥੇ ਖੁਦ ਕਹਿੰਦੇ ਆ ਵੀ ਸਾਨੂੰ ਬਹੁਤ ਵਧੀਆ ਲੱਗਿਆ ਇਹ ਲੰਗਰ ਤੁਹਾਡਾ, ਵੀ ਸਾਨੂੰ ਮਹਿਸੂਸ ਹੁੰਦਾ ਵੀ ਅਸੀਂ ਕੀ ਕਰਨ ਆਏ ਸੀ ਇੱਥੇ ਤੇ ਕੀ ਕਰਦੇ ਫਿਰਦੇ ਸੀਗੇ, ਤੇ ਅੱਜ ਆ ਕੇ ਸਹੀ ਲੰਗਰ ਛਕਿਆ ਅਸੀਂ ਜੀ। ਹਾਂਜੀ।
ਸਰ, ਇਸ ਤੋਂ ਇਲਾਵਾ ਜਿਹੜਾ ਹੈਗਾ ਤੁਹਾਡੀ ਸੰਸਥਾ ਜਿਹੜੀ ਹੈਗੀ ਉਹ ਤਖਤੀਆਂ ਲੈ ਕੇ ਖੜਦੇ ਆ ਬੱਚੇ, ਹਨਾ? ਉਸ ਤਖਤੀਆਂ ਨੂੰ ਲੈ ਕੇ ਖੜਨ ਦਾ ਤੁਹਾਡਾ ਕੀ ਮਕਸਦ ਆ?
ਦੇਖੋ ਜੀ, ਅਸੀਂ ਇੱਥੇ ਆਉਣੇ ਆ, ਅਸੀਂ ਸ਼ਹਿਰੇ ਇੱਥੇ ਫਤਿਹਗੜ੍ਹ ਸਾਹਿਬ ਦੇ ਸਾਰੇ ਟੋਟਲੀ, ਤੁਸੀਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦਾ ਵੀ ਫਤਿਹਗੜ੍ਹ ਸਾਹਿਬ ਦੇ ਟੋਟਲੀ ਜਿੰਨੇ ਵੀ ਲੰਗਰ ਹੈਗੇ ਉਹਨਾਂ ਵਿੱਚ ਵੀ ਫਲੈਕਸ ਲਗਾਏ ਹੋਏ ਆ। ਜਿਵੇਂ ਆਹ ਫਲੈਕਸ ਲੱਗਿਆ ਹੋਇਆ, ਪ੍ਰਣ ਕਰੋ ਕੁਝ ਵੱਡਾ ਕਰਨਾ ਹੈ, ਵੱਡੇ ਬਣਨਾ ਹੈ, ਡਟ ਕੇ ਪੜ੍ਹੋ, ਮਿਹਨਤ ਕਰੋ। ਇਹ ਇੱਕ ਸਲੋਗਨ ਬਣਾਏ ਹੋਏ ਆ ਅਸੀਂ। ਇਹ ਸਲੋਗਨ ਇਸ ਕਰਕੇ ਹੁੰਦੇ ਆ ਵੀ ਸਾਡੀ ਸੰਗਤ ਜਿਹੜੀ ਜਾਗਰੂਕ ਹੋ ਸਕੇ ਵੀ ਅਸੀਂ ਕੀ ਕਰਨ ਚੱਲੇ ਆ ਉੱਥੇ। ਜਿਵੇਂ ਆਪਾਂ ਕਹਿ ਦਈਏ ਕਿਰਤ ਕਰੀਏ ਕਿਰਤੀ ਬਣੀਏ, ਹਨਾ, ਤੇ ਡੇਰਿਆਂ ਤੇ ਬਾਬਿਆਂ ਤੋਂ ਬਚੀਏ, ਤੇ ਇਹ ਅਸੀਂ ਸਲੋਗਨ ਬਣਾਏ ਹੋਏ ਆ। ਇਹਦਾ ਮੀਨ ਹੁੰਦਾ ਵੀ ਲੋਕਾਂ ਨੂੰ ਜਿਵੇਂ ਦੱਸਦੇ ਆ ਇਹ ਵੀ ਅਸੀਂ ਇਹ ਚੀਜ਼ਾਂ ਨੂੰ ਅਪਣਾਈਏ। ਜਿਵੇਂ ਹੁਣ ਇੱਕ ਸਲੋਗਨ ਅਸੀਂ ਬੋਰਡ ਫੜਿਆ ਹੋਊਗਾ, ਤੁਸੀਂ ਦੇਖਿਆ ਹੋਣਾ ਵੀ ਮੁਗਲਾਂ ਨੇ ਇੰਨੇ ਲਾਲਚ ਦੇਣ ਦੇ ਬਾਵਜੂਦ ਵੀ ਸਿੱਖੀ ਨਹੀਂ ਤਿਆਗੀ, ਮੁਗਲਾਂ ਨੇ ਇੰਨੇ ਲਾਲਚ ਦਿੱਤੇ ਤੇ ਸਾਹਿਬਜ਼ਾਦਿਆਂ ਨੇ ਸਿੱਖੀ ਨਹੀਂ ਤਿਆਗੀ, ਤੇ ਪਰ ਸਾਡੇ ਅਸੀਂ ਕਿਹੜੇ ਇਹੋ ਜਿਹੇ ਲਾਲਚ ਦੇ ਵਿੱਚ ਫਸ ਗਏ ਵੀ ਅਸੀਂ ਸਿੱਖੀ ਤਿਆਗ ਦਿੱਤੀ। ਇਹ ਹੁਣ ਆਪਣੇ ਆਪ ਨੂੰ ਇੱਕ ਕੁਐਸਚਨ ਮਾਰਕ ਹੈ। ਜਦੋਂ ਕੁਐਸਚਨ ਮਾਰਕ ਤੇ ਥੋੜ੍ਹਾ ਜਿਹਾ ਵੀ ਸੋਚਣਗੇ, ਵਿਚਾਰ ਕਰਨਗੇ, ਤੇ ਕਿਤੇ ਨਾ ਕਿਤੇ ਤੁਹਾਡੇ ਚੋਟ ਲੱਗੂਗੀ ਹੀ ਲੱਗੂਗੀ। ਤੇ ਇਹ ਇਹ ਸਲੋਗਨ ਅਸੀਂ ਤਾਂ ਹੀ ਬਣਾ ਕੇ ਸਾਰੇ ਸ਼ਹਿਰ ਦੇ ਵਿੱਚ ਭੇਜੀਦਾ ਬੱਚਿਆਂ ਨੂੰ, ਜਿਹੜੇ ਸਾਡੇ ਹਨਾ ਵਲੰਟੀਅਰਸ ਆ ਸਾਰੇ ਸ਼ਹਿਰ ਦੇ ਵਿੱਚ ਇਹ ਸੇਵਾ ਕਰ ਰਹੇ ਹੈਗੇ ਜੀ।
ਇਸ ਦੀ ਸ਼ੁਰੂਆਤ ਕਰਨ ਦੀ ਖਿਆਲ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਸੀਗਾ?
ਇਹ ਜੀ ਇਸ ਤਰ੍ਹਾਂ ਜੀ, ਅਸੀਂ ਲੰਗਰ ਆਉਂਦੇ ਸੀ, ਜਿਵੇਂ ਫਤਿਹਗੜ੍ਹ ਸਾਹਿਬ ਆਪਾਂ ਆਮ ਸਭਾ ਤੇ ਆਉਣੇ ਆ ਤੇ ਲੰਗਰ ਬਹੁਤ ਦੇਖੀਦੇ ਸੀ, ਕਿਹੜੇ ਲੰਗਰ ਦੀ ਕਮੀ ਲੱਗਦੀ ਹੁੰਦੀ ਸੀ ਇਹ ਸਭ ਲੱਭੀਦਾ ਸੀਗਾ ਵੀ ਕੀ ਅਸੀਂ ਇਹੋ ਜਿਹਾ ਕਰੀਏ ਯੂਨੀਕ ਵੀ ਆਪਾਂ ਨੂੰ ਥੋੜ੍ਹਾ ਵੱਖਰਾ ਹੋ ਸਕੇ। ਕਿਉਂਕਿ ਦੇਖੋ ਸਾਰੇ ਲੰਗਰਾਂ ਦੇ ਉੱਤੇ ਸੇਵਾ ਦੇ ਉੱਤੇ ਬਹੁਤ ਜ਼ੋਰ ਲੱਗਦਾ ਹੈ ਸਾਰਿਆਂ ਦਾ, ਰਾਤ ਤੋਂ ਦਿਨ ਤੱਕ ਸੇਵਾ ਕਰਨੀ ਪੈਂਦੀ ਹੈ ਤੇ ਸੁਬਾਹ ਤੋਂ ਫੇਰ ਸ਼ੁਰੂ ਕਰਦੇ ਆ, ਰਾਤ ਤੱਕ ਫੇਰ ਲੱਗੇ ਰਹਿੰਦੇ ਆ ਤੇ ਉਹ ਸੰਭਾਲ ਕਰਨੀ। ਅਸੀਂ ਇੱਕ ਚਾਹੁੰਦੇ ਸੀ ਵੀ ਇੱਕ ਯੂਨੀਕ ਹੋਵੇ ਤੇ ਜਿਹਦੇ ਨਾਲ ਫਾਇਦਾ ਹੋ ਸਕੇ, ਇਕੱਲਾ ਢਿੱਡ ਹੀ ਨਾ ਭਰੇ, ਉਹਦਾ ਮਨ ਵੀ ਭਰੇ ਤੇ ਉਹਦਾ ਦਿਮਾਗ ਦੇ ਅੰਦਰ ਕੁਝ ਚੀਜ਼ਾਂ ਨੂੰ ਜਾਵੇ ਤੇ ਉਹ ਘਰ ਜਾ ਕੇ ਵੀ ਯਾਦ ਰੱਖੇ ਵੀ ਮੈਂ ਹਾਂ ਚੀਜ਼ ਕੀਤੀ ਸੀਗੀ। ਤੇ ਉੱਥੋਂ ਸਾਡੇ ਦਿਮਾਗ ਦੇ ਅੰਦਰ ਇਹ ਆਈਡੀਆ ਆਏ ਵੀ ਅਸੀਂ ਸਲੋਗਨ ਬਣਾਏ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਪੇਪਰ ਬਣਾਏ, ਪੇਪਰਾਂ ਤੋਂ ਬਾਅਦ ਗਿਫਟ ਬਣਾਏ। ਬਸ ਇਸੇ ਤਰ੍ਹਾਂ ਹੌਲੀ ਹੌਲੀ ਕਰਕੇ ਇੱਕ ਇੱਕ ਕਦਮ ਅੱਗੇ ਵਧਾਉਂਦੇ ਗਏ ਤੇ ਇਹ ਚੀਜ਼ਾਂ ਬਣ ਗਈਆਂ ਜੀ ਸਾਰੀਆਂ।
ਸਰ, ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭੈਣੇ ਤੁਹਾਡਾ ਵੀ ਤੁਸੀਂ ਸਾਨੂੰ ਹਨਾ ਇੱਥੇ ਦਿਖਾਉਣ ਆਏ ਸਾਰਿਆਂ ਨੂੰ ਵੀ ਤਾਂ ਕਿ ਇਹ ਲੰਗਰ ਅੱਗੇ ਹੋਰ ਲੱਗ ਸਕਣ। ਸ਼ਾਇਦ ਤੁਹਾਡਾ ਵੀ ਇਹ ਚੀਜ਼ ਹੋਊਗੀ, ਸੋਚ ਹੋਊਗੀ ਵੀ ਬਹੁਤ ਸੋਹਣਾ ਲੱਗਿਆ ਤੁਹਾਨੂੰ ਤਾਂ। ਤੇ ਅਸੀਂ ਕਹਾਂਗੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਇਹ ਕਹਾਂਗੇ ਸੰਗਤ ਨੂੰ ਕਿ ਸੰਗਤ ਜੀ, ਆਪਾਂ ਬਹੁਤ ਪ੍ਰਸ਼ਾਦਿਆਂ ਦੇ ਲੰਗਰ ਲਗਾਉਣੇ ਆ, ਪਨੀਰ ਦੇ ਲੰਗਰ ਲਗਾਉਣੇ ਆ, ਬਹੁਤ ਲੰਗਰ ਲਗਾਉਣੇ ਆ, ਲਗਾਈਏ, ਇਹ ਨਹੀਂ ਕਹਿੰਦੇ ਨਾ ਲਗਾਈਏ, ਪਰ ਇੱਕ ਲੰਗਰ ਇਸ ਤਰ੍ਹਾਂ ਦਾ ਲਗਾਈਏ ਕਿ ਜਿਹਦੇ ਨਾਲ ਸਾਨੂੰ ਇਤਿਹਾਸ ਦੀ ਜਾਣਕਾਰੀ ਮਿਲ ਸਕੇ, ਜਿਹਦੇ ਨਾਲ ਸਾਨੂੰ ਪਤਾ ਲੱਗ ਸਕੇ ਵੀ ਅਸੀਂ ਕੀ ਕਰ ਰਹੇ ਹਾਂ, ਕੀ ਅੱਗੇ ਜਾ ਕੇ ਕਰਨਾ ਹੈ, ਸਾਡੀ ਕੌਮ ਨੂੰ ਬਚਾਉਣਾ ਕਿਵੇਂ ਹੈ, ਸਾਡੀ ਕੌਮ ਦੇ ਜਿਹੜੀ ਪੀੜ੍ਹੀ ਆਉਣ ਵਾਲੀ ਆ ਉਹਨੂੰ ਨਸ਼ੇ ਤੋਂ ਕਿਵੇਂ ਬਚਾਉਣਾ, ਉਹਨੂੰ ਸਿੱਖੀ ਵਾਲੇ ਪਾਸੇ ਕਿਵੇਂ ਤੋਰਨਾ। ਇਤਿਹਾਸ ਨਾਲ ਜੁੜੇ ਹੋਣਗੇ ਤੇ ਸਾਨੂੰ ਬਹੁਤ ਈਜ਼ੀ ਹੋ ਜੂਗਾ ਇਸ ਕੁਛ ਸਮਝਾਉਣਾ ਜੀ। ਹਾਂਜੀ,
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭੈਣੇ, ਧੰਨਵਾਦ।
ਵਾਕਈ ਦਰਸ਼ਕੋ, ਜਿਹੜਾ ਹੈਗਾ ਇਹੋ ਜਿਹੇ ਲੰਗਰ ਲੱਗਣੇ ਚਾਹੀਦੇ। ਜਿਵੇਂ ਅਸੀਂ ਵੇਖ ਰਹੇ ਹੈਗੇ ਹਾਂ ਕਿ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਇੱਥੇ, ਜਿਹੜੇ ਬਹੁਤ ਸਾਰੇ ਨੌਜਵਾਨ ਜਿਹੜੇ ਹੈਗੇ ਆ, ਉਹ ਜਿਹੜਾ ਹੈ ਆਪਣਾ ਪੇਪਰ ਨੂੰ ਭਰਦੇ ਹੈਗੇ ਤੇ ਉਸ ਤੋਂ ਬਾਅਦ ਇੱਥੇ ਜਮ੍ਹਾਂ ਕਰਾਉਂਦੇ ਹੈਗੇ ਆ ਤੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਸ ਚੀਜ਼ ਦਾ ਰੁਝਾਨ ਹੈਗਾ, ਯਾਨੀ ਕਿ ਉਹ ਆਪਣੇ ਧਰਮ ਨੂੰ ਜਾਣਨ ਦਾ ਯਤਨ ਕਰ ਰਹੇ ਹੈਗੇ ਆ। ਵਾਕਈ ਸਾਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ ਤਾਂ ਜੋ ਸਾਡੇ ਨੌਜਵਾਨ ਜਿਹੜੇ ਆ ਸਾਡੇ ਇਤਿਹਾਸ ਤੇ ਸਾਡੇ ਵਿਰਸੇ ਤੋਂ ਜਾਣੂ ਹੁੰਦੇ ਰਹਿਣ।